ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ। ਕਬੱਡੀ ਦੇ ਸ਼ੌਕੀਨਾਂ ਲਈ ਖੁਸ਼ਖਬਰੀ ਹੈ, ਪਿੰਡ ਸਰਾਵਾਂ, ਜ਼ਿਲ੍ਹਾ ਫਰੀਦਕੋਟ, ਅ, ਨੇੜੇ ਜੈਤੋ, ਸੱਤ ਤੇ ਅੱਠ ਅਗਸਤ, ਦਿਨ ਬੁੱਧਵਾਰ ਤੇ ਵੀਰਵਾਰ ਮੇਲੇ ਲੱਗਣਗੇ, ਪਟਾਕੇ ਪੈਣਗੇ, ਪੱਟਾਂ ਤੇ ਥਾਪੀਆਂ ਵੱਜਣਗੀਆਂ ਤੇ ਓਪਨ weight ਦੇ ਵੀ ਕਬੱਡੀ ਦੇ ਟੂਰਨਾਮੈਂਟ ਦੇ ਮੈਚ ਹੋਣਗੇ। ਕਿਹੜੇ ਕਿਹੜੇ weight ਹੈਗੇ ਆ ਤੁਹਾਨੂੰ ਦੱਸ ਦਿੰਨੇ ਆ ਤੇ ਕੀ ਇਨਾਮ ਹੈਗਾ ਉਹ ਵੀ ਦੱਸ ਦਿੰਨੇ ਆ ਤੇ ਨਾਲ ਤੁਹਾਨੂੰ ਇਹ ਵੀ ਦੱਸਾਂਗੇ ਤੁਸੀਂ ਇੱਥੇ ਪਹੁੰਚਣਾ ਕਿਵੇਂ ਹੈ। ਤੇ ਮੇਰੇ ਨਾਲ ਜਸ਼ਨ ਅ, ਕਮੇਟੀ ਪ੍ਰਧਾਨ, ਉਹ ਵੀ ਮੌਜੂਦ ਹੈ ਟੂਰਨਾਮੈਂਟ ਕਮੇਟੀ ਦੇ ਵਿੱਚੋਂ ਤੇ ਬਾਕੀ ਜਿਹੜੇ ਹੈਗੇ ਆ ਉਹ ਵੀ ਆ- ਅੱਜ ਥੋੜ੍ਹਾ ਜਿਹਾ ਬਿਜੀ ਸੀਗੇ, ਨਹੀਂ ਆ ਸਕੇ। ਤੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਟੂਰਨਾਮੈਂਟ ਕਰਾਇਆ, ਜਿਨ੍ਹਾਂ ਨੇ ਸਹਿਯੋਗ ਦਿੱਤਾ। ਸਭ ਤੋਂ ਪਹਿਲਾਂ ਉਹਨਾਂ ਸਾਰਿਆਂ ਦਾ ਧੰਨਵਾਦ, ਕਿਉਂਕਿ ਗੇਮਾਂ ਹੋਣੀਆਂ ਚਾਹੀਦੀਆਂ। ਜੇ ਗੇਮਾਂ ਹੋਣਗੀਆਂ, ਨੌਜਵਾਨ ਨਿਕਲਣਗੇ, ਨਸ਼ਿਆਂ ਤੋਂ ਬਚਣਗੇ। ਔਰ ਉਮੀਦ ਕਰਦੇ ਆ ਵੀ ਇਸ ਟੂਰਨਾਮੈਂਟ ਦੇ ਉੱਤੇ ਵੀ ਇੱਕ ਜਿਹੜਾ ਹੈਗਾ ਵਧੀਆ ਪਰਫਾਰਮੈਂਸ ਜਾ ਕੇ ਆ ਕੇ ਕਰਨਗੇ ਪਲੇਅਰ ਔਰ ਵਧੀਆ ਟੂਰਨਾਮੈਂਟ ਹੋਊਗਾ। ਸੋ ਆਪਾਂ ਗੱਲ ਗੱਲ ਕਰਾਂਗੇ weight ਦੀ। ਸਭ ਤੋਂ ਪਹਿਲਾਂ weight ਹੈਗਾ ਅੜਤਾਲੀ ਕਿਲੋ ਨਰੋਲ। ਨਰੋਲ ਮਤਲਬ
ਪਿੰਡ ਦੀ ਨਰੋਲ ਟੀਮ ਜੀ।
ਪਿੰਡ ਦੀ ਟੀਮ ਹੋਣੀ ਚਾਹੀਦੀ ਹੈ ਅੜਤਾਲੀ ਕਿਲੋ ਦੀ, ਇਹ ਨਹੀਂ ਹੈਗਾ ਕੋਈ ਪਲੇਅਰ ਬਾਹਰੋਂ ਹੋਵੇ। ਪਹਿਲਾ ਇਨਾਮ ਕਿੰਨਾ ਹੈ? ਇਕਵੰਜਾ ਸੌ।
ਇਕਵੰਜਾ ਸੌ, ਇਕਤਾਲੀ ਸੌ ਜੀ। ਬੈਸਟਾਂ ਨੂੰ ਦੋ ਦੋ ਕਿਲੋ ਦੇਸੀ ਘਿਓ ਆ।
ਬੈਸਟਾਂ ਨੂੰ ਦੋ ਦੋ ਕਿਲੋ ਦੇਸੀ ਘਿਓ ਹੈ। ਆਜੋ ਫਿਰ ਲੱਗ ਜੂ ਪਤਾ, ਸ਼ੀਸ਼ਿਆਂ 'ਚ ਖੜ ਕੇ ਨਹੀਂ ਸਰੀਰ ਦੇਖੇ ਜਾਂਦੇ, ਗਰਾਊਂਡਾਂ ਦੇ ਵਿੱਚ ਹੀ ਪਤਾ ਲੱਗਦਾ ਵੀ ਕਿੱਥੇ ਜੇ ਖੜੇ ਆਪਾਂ, ਹਨਾ। ਉਸ ਤੋਂ ਬਾਅਦ ਹੈਗਾ ਕਬੱਡੀ ਤਰੇਹਠ ਕਿਲੋ, ਇਹਦੇ ਜਿਹੜੇ ਹੈਗੇ ਆ ਇਨਾਮ ਹੈਗੇ ਆ ਇਕਿਆਸੀ ਸੌ ਤੇ ਇਕਾਹਠ ਸੌ, ਠੀਕ ਹੈ। ਪਹਿਲਾ ਇਨਾਮ ਇਕਿਆਸੀ ਸੌ ਹੈ, ਦੂਜਾ ਇਨਾਮ ਇਕਾਹਠ ਸੌ ਹੈ। ਤਰੇਹਠ ਕਿਲੋ weight ਹੈ, ਕੋਈ ਛੋੜ ਨਹੀਂ?
ਛੋੜ ਨਹੀਂ, ਕੋਈ ਛੋੜ ਨਹੀਂ ਜੀ।
ਕੋਈ ਛੋੜ ਨਹੀਂ weight ਦੀ, ਇਹ ਨਾ ਕੋਈ ਆ ਕੇ ਤੰਗ ਕਰੀ ਜਾਵੇ ਤੇ ਸਾਰੇ ਪਹੁੰਚੋ। ਔਰ ਇੱਕ ਗੱਲ ਹੋਰ ਕਵਾਂਗੇ, ਮੈਨੂੰ ਜੋ ਵਧੀਆ ਗੱਲ ਜਿਹੜੀ ਲੱਗਦੀ ਹੁੰਦੀ ਹੈ, ਅੱਜ ਕੱਲ੍ਹ ਬਹੁਤ ਸਾਰੇ ਟੂਰਨਾਮੈਂਟ ਕਰਾਏ ਜਾਂਦੇ ਆ ਜਿਹੜੇ ਟਾਈਮ ਨਾਲ ਨਿਬੇੜੇ ਜਾਂਦੇ ਆ, ਹਨਾ, ਕਿਉਂਕਿ ਰਾਤ ਨੂੰ ਜਿਹੜੀਆਂ ਇਹ ਜ਼ਰੂਰੀ ਸੀਗਾ, ਸਭ ਤੋਂ ਪਹਿਲਾਂ ਜ਼ਰੂਰੀ ਬੋਲਣਾ ਚਾਹੀਦਾ ਸੀ ਸਾਨੂੰ ਤੇ ਦੁਬਾਰਾ ਮੈਂ ਭੁੱਲ ਗਿਆ ਸੀ, ਦੁਬਾਰਾ ਬੋਲ ਦਿੰਦਾ ਵੀ ਟਾਈਮ ਨਾਲ ਟੂਰਨਾਮੈਂਟ ਹੋਣਾ ਚਾਹੀਦਾ, ਕਿਉਂਕਿ ਦੇਖਿਆ ਆਪਾਂ ਪਿਛਲੇ ਸਮਿਆਂ ਦੇ ਵਿੱਚ ਪਲੇਅਰਾਂ ਦੇ ਸੱਟਾਂ ਵੱਜਦੀਆਂ, ਲੇਟ ਹੋ ਜਾਂਦੇ ਆ। ਸੋ ਜੇ ਪਲੇਅਰ ਟਾਈਮ ਨਾਲ ਆਉਣਗੇ ਤੇ ਕਮੇਟੀ ਵੀ ਟਾਈਮ ਨਾਲ ਟੂਰਨਾਮੈਂਟ ਖਤਮ ਕਰ ਦੂਗੀ। ਔਰ ਉਮੀਦ ਕਰਦੇ ਹਾਂ ਕਿ ਇੱਕ ਆਫ ਸੀਜ਼ਨ ਹੈਗਾ ਤੇ ਸਾਰੇ ਪਲੇਅਰ ਪਹੁੰਚਣਗੇ, ਪ੍ਰੈਕਟਿਸ ਦਾ ਜ਼ੋਰ ਦਾ ਪਤਾ ਲੱਗ ਜਾਂਦਾ, ਟੈਸਟਿੰਗ ਹੋ ਜਾਂਦੀ ਵੀ ਆਪਾਂ ਕਿੱਥੇ ਖੜੇ ਆ। ਉਸ ਤੋਂ ਬਾਅਦ ਸਾਰੇ ਟੂਰਨਾਮੈਂਟ ਸ਼ੁਰੂ ਹੋ ਜਾਣੇ ਆ ਹਨਾ ਸੀਜ਼ਨ ਦੇ। ਤੇ ਉਸ ਤੋਂ ਬਾਅਦ ਕਬੱਡੀ ਓਪਨ, ਤਿੰਨ ਖਿਡਾਰੀ ਬਾਹਰੋਂ ਹੈ। ਕਬੱਡੀ ਜਿਹੜੀ ਤਰੇਹਠ ਕਿਲੋ ਸੀ, ਇਹਦੇ ਵਿੱਚ ਦੋ ਖਿਡਾਰੀ ਬਾਹਰੋਂ ਖੇਡ ਸਕਦੇ ਆ। ਕਬੱਡੀ ਓਪਨ ਦੇ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਆ। ਪਹਿਲਾ ਇਨਾਮ ਜਿਹੜਾ ਹੈ ਇਕਤਾਲੀ ਹਜ਼ਾਰ ਹੈ ਤੇ ਦੂਜਾ ਇਨਾਮ ਇਹਦੇ ਵਿੱਚ ਇਕੱਤੀ ਹਜ਼ਾਰ ਹੈ, ਠੀਕ ਹੈ। ਤੇ ਆਹ ਥੱਲੇ ਜਿਹੜਾ ਲਿਖਿਆ ਇਕਵੰਜਾ ਇਕਵੰਜਾ ਸੌ।
ਬੈਸਟਾਂ ਨੂੰ ਇਕਵੰਜਾ ਇਕਵੰਜਾ ਸੌ ਆ ਜੀ ਤੇ ਤਰੇਹਠ ਦੇ ਬੈਸਟਾਂ ਨੂੰ ਸਟੈਂਡ ਵਾਲੇ ਪੱਖੇ ਆ।
ਤਰੇਹਠ ਕਿਲੋ ਦੇ ਬੈਸਟ ਮਤਲਬ ਰੇਡਰ ਤੇ ਬੈਸਟ ਸਟਾਪਰ, ਬੈਸਟ ਰੇਡਰ ਤੇ ਬੈਸਟ ਸਟਾਪਰ ਨੂੰ ਪੱਖੇ ਆ, ਗਰਮੀ ਬਹੁਤ ਹੈ ਨਾ, ਕੰਮ ਆਉਣਗੇ। ਤੇ ਜਿਹੜੇ ਹੈਗੇ ਆ ਕ- ਆਪਣੇ ਕਬੱਡੀ ਓਪਨ ਦੇ, ਇਹਦੇ ਵਿੱਚ ਕੀ ਇਨਾਮ ਰੱਖਿਆ ਇਕਵੰਜਾ ਸੌ?
ਇਹ ਬੈਸਟਾਂ ਨੂੰ ਇਕਵੰਜਾ ਇਕਵੰਜਾ ਸੌ ਆ ਜੀ। ਪਹਿਲਾ ਇਨਾਮ ਇਕਤਾਲੀ ਹਜ਼ਾਰ ਆ, ਦੂਜਾ ਇਕੱਤੀ ਹਜ਼ਾਰ ਆ। ਤੇ ਇੱਕ ਸਾਰੇ ਪਲੇਅਰਾਂ ਨੂੰ, ਸਾਰੇ ਵਜਨ ਦੇ ਨੂੰ ਬੇਨਤੀ ਆ, ਅੜਤਾਲੀ ਤੇ ਤਰੇਹਠ ਕਿਲੋ ਵਾਲਿਆਂ ਨੂੰ ਵੀ ਇਹਨਾਂ ਦੇ ਜਿਹੜੇ ਮੈਚ ਆ ਸੱਤ ਅਗਸਤ ਨੂੰ ਹੋਣਗੇ ਤੇ ਐਂਟਰੀ ਜਿਹੜੀ ਬਾਰਾਂ ਵਜੇ ਤੱਕ ਕੀਤੀ ਜਾਣੀ ਆ। ਓਪਨ ਦੇ ਮੈਚ ਆ ਜਿਹੜੇ ਅੱਠ ਅਗਸਤ ਨੂੰ ਹੋਣਗੇ, ਉਹਦੀ ਐਂਟਰੀ ਬਾਰਾਂ ਵਜੇ ਤੱਕ ਕੀਤੀ ਜਾਣੀ ਆ। ਖਿਡਾਰੀਆਂ ਨੂੰ ਬੇਨਤੀ ਆ ਵੀ ਜਿਹੜਾ ਐਂਟਰੀ ਦਾ ਟਾਈਮ ਆ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਦੀਆਂ ਜਿਹੜੀਆਂ ਟੀਮਾਂ ਉਹ ਸਮੇਂ ਸਿਰ ਗਰਾਊਂਡ ਦੇ ਵਿੱਚ ਲੈ ਕੇ ਪਹੁੰਚਣ, ਕਿਉਂਕਿ ਜਿਹੜਾ ਪਹਿਲੇ ਦਿਨ ਲਾਈਟਾਂ ਦਾ ਪ੍ਰਬੰਧ ਹੈ ਨਹੀਂਗਾ ਤੇ ਮੈਚ ਜਿਹੜੇ ਅਸੀਂ ਟਾਈਮ ਨਾਲ ਨਿਬੇੜਨ ਦੀ ਕੋਸ਼ਿਸ਼ ਕਰਨੀ ਆ।
ਬਿਲਕੁਲ, ਜੇ ਲੇਟ ਹੁੰਦੇ ਆ ਤਾਂ ਕਿਸੇ ਦੇ ਸੱਟ ਵੱਜਦੀ ਆ ਤੇ ਉਹਦੇ ਵਿੱਚ ਫਿਰ ਆਪਾਂ ਗਲਤ ਹੋ ਜਾਂਦੇ ਆ। ਉਹਦੇ ਵਿੱਚ ਕਮੇਟੀ ਦਾ ਕੋਈ ਰੋਲ ਨਹੀਂ ਹੁੰਦਾ, ਕਿਉਂਕਿ ਕਮੇਟੀ ਪਹਿਲਾਂ ਹੀ ਕਹਿ ਰਹੀ ਆ ਵੀ ਟਾਈਮ ਨਾਲ ਮੈਚ ਹੋਣ।
ਤੇ ਟਾਈਮ ਨਾਲ ਮੈਚ ਤਾਂ ਹੀ ਹੋਣਗੇ ਜੇ ਟਾਈਮ ਨਾਲ ਆਪਾਂ ਪਹੁੰਚਾਂਗੇ। ਇੱਕ ਬੇਨਤੀ ਹੈ ਮੇਰੇ ਵੱਲੋਂ ਵੀ, ਮੈਂ ਮੈਨੂੰ ਇੱਕ ਚੀਜ਼ ਬਹੁਤ ਗਲਤ ਲੱਗਦੀ ਹੁੰਦੀ ਆ ਵੀ ਕੋਈ ਮੋਟਰ ਤੇ ਬੈਠਾ ਹੁੰਦਾ, ਉਹ ਪੰਜ ਕਿਲੋਮੀਟਰ ਆਵਾਜ਼ਾਂ ਵੱਜੀ ਜਾਂਦੀਆਂ ਟੂਰਨਾਮੈਂਟ ਤੇ, ਹਨਾ, ਵੀ ਆ ਜਾਓ ਆ ਜਾਓ ਯਾਰ ਆ ਜਾਓ।
ਹਾਂਜੀ।
ਤੇ ਇਹ ਕੰਮ ਪਲੀਜ਼ ਬੇਨਤੀ ਆ ਸਾਡੀ, ਬੇਨਤੀ ਸਵੀਕਾਰ ਕਰਿਓ ਵੀ ਨੇੜੇ ਰਿਹਾ ਜੋ, ਹਨਾ, ਜਿਵੇਂ ਆਵਾਜ਼ ਵੱਜਦੀ ਆ ਤੇ ਐਂਟਰੀ ਹੋਵੇ ਤੇ ਸੋਹਣਾ ਟੂਰਨਾਮੈਂਟ ਹੋ ਜਾਂਦਾ, ਵਧੀਆ ਲੱਗਦਾ, ਹਨਾ। ਤੇ ਆਓ ਸਾਰੇ ਜਣੇ ਜ਼ਰੂਰ, ਸਾਰਿਆਂ ਦਾ ਮੋਸਟ welcome, ਕਿਉਂਕਿ ਇਹ ਟੂਰਨਾਮੈਂਟ ਜਿਹੜਾ ਫਸਟ ਹੀ ਹੈਗਾ ਗਰਮੀ ਦੇ ਸੀਜ਼ਨ ਦਾ ਤਕਰੀਬਨ, ਜੇ ਮੈਨੂੰ ਲੱਗਦਾ ਵੀ ਫਰੀਦਕੋਟ ਜ਼ਿਲ੍ਹੇ ਦਾ ਮੈਨੂੰ ਲੱਗਦਾ ਫਸਟ ਟੂਰਨਾਮੈਂਟ ਹੀ ਹੋਊਗਾ ਇਹ।
ਸੀਜ਼ਨ ਦੀ ਸ਼ੁਰੂਆਤ ਹੀ ਪਿੰਡ ਸਰਾਵਾਂ ਤੋਂ ਹੋਣੀ ਹੈ ਜੀ।
ਹਾਂ, ਤੇ ਨਾਲੇ ਸਾਰਿਆਂ ਦੀ ਟੈਸਟਿੰਗ ਹੋ ਜਾਂਦੀ ਹੈ, ਪਤਾ ਲੱਗ ਜਾਂਦਾ ਜਿਹੜੇ ਨਵੇਂ ਪਲੇਅਰ ਹੁੰਦੇ ਕਿੱਥੇ ਜੇ ਖੜਦੇ ਆ। ਔਰ ਖਾਸੀਅਤ ਇਸ ਟੂਰਨਾਮੈਂਟ ਦੀ ਇਹੀ ਹੈ ਵੀ ਮ- ਆਮ ਤੌਰ ਤੇ ਟੂਰਨਾਮੈਂਟ ਤੇ ਓਪਨ weight ਦੇ ਮੈਚ ਕਰਾਏ ਜਾਂਦੇ ਆ, ਛੋਟੇ ਪਲੇਅਰਾਂ ਨੂੰ ਮੌਕਾ ਨਹੀਂ ਮਿਲਦਾ, ਹਨਾ। ਤਾਂ ਇੱਥੇ ਮੌਕਾ ਪੂਰਾ ਦਿੱਤਾ ਗਿਆ ਅਠਤਾਲੀ ਕਿਲੋ ਤੇ ਬਾਹਠ ਤਰੇਹਠ ਕਿਲੋ ਵਾਲਿਆਂ ਨੂੰ, ਅਠਤਾਲੀ ਕਿਲੋ ਤਰੇਹਠ ਕਿਲੋ ਵਾਲਿਆਂ ਨੂੰ ਪੂਰਾ ਮੌਕਾ ਦਿੱਤਾ ਗਿਆ। ਸੋ ਆ ਕੇ ਦੇਖੋ ਵੀ ਕਿੱਥੇ ਜੇ ਖੜੇ ਆ, ਹਨਾ। ਗਰਮੀ ਦਾ ਸੀਜ਼ਨ ਆ, ਜ਼ਿਆਦਾ ਵਧੀਆ ਲੱਗੂਗਾ ਪਤਾ ਤੁਹਾਨੂੰ ਵੀ ਤੁਹਾਡਾ ਸਟੈਮਿਨਾ ਕਿੰਨਾ ਕੁ ਹੈ ਤੇ ਕਿੰਨਾ ਕੁ ਵਧੀਆ ਤੁਹਾਡੀ ਪਰਫਾਰਮੈਂਸ ਆਉਂਦੀ ਹੈਗੀ। ਸੋ ਇੱਕ ਵਧੀਆ ਟੂਰਨਾਮੈਂਟ ਤਾਂ ਹੀ ਹੁੰਦਾ ਹੈ ਜੇ ਸਾਰੇ ਪਲੇਅਰਾਂ ਦੀ ਵਧੀਆ ਸਪੋਰਟ ਹੋਊਗੀ। ਸੋ ਜਿੰਨੇ ਵੀ ਪੰਜਾਬ ਦੇ ਚੰਗੇ ਪਲੇਅਰ ਆ, ਅਸੀਂ ਉਮੀਦ ਕਰਦੇ ਹਾਂ ਵੀ ਇੱਥੇ ਪਹੁੰਚਣਗੇ। ਅ, ਸਾਡੇ ਪਿੰਡ ਦੀਆਂ ਰੌਣਕਾਂ ਵਧਾਓ। ਇਤਿਹਾਸਕ ਮੇਲਾ ਵੀ ਲੱਗਦਾ ਹੈਗਾ, ਉਹਦੇ ਬਾਰੇ ਤੁਹਾਨੂੰ ਬੂਟਾ ਸਿੰਘ ਜੀ ਦੱਸ ਦੇਣਗੇ ਪ੍ਰੋਫੈਸਰ ਸਾਹਿਬ। ਤੇ ਸਾਰੇ ਜਣੇ ਜਰੂਰ ਹਾਜ਼ਰੀ ਲਵਾਇਓ। ਕਬੱਡੀ ਦੇ ਟੂਰਨਾਮੈਂਟ ਬਾਰੇ ਹੋਰ ਜਾਣਕਾਰੀ ਥੋੜੀ ਬਹੁਤ ਸ਼ੇਅਰ ਕਰ ਦੇਣਗੇ। ਅ, ਬਾਈ ਇੱਕ ਜਰੂਰ ਦੱਸ ਦਿਓ ਵੀ ਸਨਮਾਨ ਕਿਹਦੇ ਕਿਹਦੇ ਹੋ ਰਹੇ ਆ।
ਸਨਮਾਨ ਆਪਣੇ ਜਿਹੜਾ ਅ, ਗੁਰਪ੍ਰੀਤ ਕ੍ਰਿਕਟ ਖਿਡਾਰੀ ਹੈ ਜੀ, ਉਹਨਾਂ ਵੱਲੋਂ ਲਵਲੀ ਮਾਸਟਰ ਜੀ ਦਾ ਤੇ ਸੁੱਖਾ ਕਟਾਰੀਆ ਜੀ ਦਾ ਹੋ ਰਿਹਾ, ਤੇ ਲਵਲੀ ਮਾਸਟਰ ਜੀ ਵੱਲੋਂ ਪੱਪੂ ਮੱਤੇ ਦਾ ਸਨਮਾਨਿਤ ਹੋ ਰਿਹਾ, ਲਖਵਿੰਦਰ ਜੱਸੜ ਵੱਲੋਂ ਪੱਪੂ ਮੱਤੇ ਦਾ ਤੇ ਗੁਰਵਿੰਦਰ ਮੱਤੇ ਦਾ ਮੁੰਡਾ ਵਜਨੀ ਕਬੱਡੀ ਵਾਲਾ, ਉਹਦਾ ਸਨਮਾਨਿਤ ਹੋ ਰਿਹਾ।
ਲੋਗੋ ਸਰਾਵਾਂ?
ਲੋਗੋ ਸਰਾਵਾਂ ਦਾ ਮੋਟਰਸਾਈਕਲ ਨਾਲ ਸਨਮਾਨਿਤ ਹੋ ਰਿਹਾ ਅ, ਅਮਨ ਆਸਟ੍ਰੇਲੀਆ ਵੱਲੋਂ ਤੇ ਉਹਦੇ ਨਾਲ ਉਹਦੇ ਸੱਜਣ ਮਿੱਤਰ ਹੋਰ ਆ।
ਕਿਹਦੇ ਵੱਲੋਂ? ਲੱਖਾ ਸਰਾਵਾਂ ਵੀ ਹੈ ਨਾ?
ਹਾਂਜੀ, ਲੱਖਾ ਸਰਾਵਾਂ ਵੀ। ਇੱਕ ਮੁੰਡਾ ਕਰਨ ਬੱਜਵਾਣੇ ਦਾ, ਉਹਦੇ ਰਿਸ਼ਤੇਦਾਰ ਵੱਲੋਂ ਉਹਨੂੰ ਮੋਟਰਸਾਈਕਲ ਸਨਮਾਨਿਤ ਕੀਤਾ ਜਾ ਰਿਹਾ। ਤੇ ਅ, ਦੋ ਸਨਮਾਨ ਜਿਹੜੇ ਕਮੇਟੀ ਵੱਲੋਂ ਆ, ਇੱਕ ਗੁਰਮੀਤ ਬੋ- ਅ, ਬੋਲੇ ਦਾ ਕੋਚ ਦਾ ਤੇ ਇੱਕ ਜਿਹੜਾ ਆਪਣਾ ਮੁੰਡਾ ਜਸ਼ਨ ਕਮੈਂਟੇਟਰ ਹੈ, ਉਹਦਾ ਕੀਤਾ ਜਾ ਰਿਹਾ ਜੀ।
ਠੀਕ ਹੈ। ਤੇ ਇੱਕ ਰਹਿ ਗਿਆ ਸੁਖਵੀਰ ਬੰਨਿਓ ਸੀਗਾ, ਉਹ ਵੀ ਮੈਂ ਸ਼ਾਇਦ ਪੜ੍ਹਿਆ ਸੀਗਾ, ਮੇਰੇ ਧਿਆਨ 'ਚ ਨਹੀਂ, ਜੇ ਤੁਹਾਡੇ ਧਿਆਨ 'ਚ ਹੋਵੇ, ਸ਼ਾਇਦ ਕਿਸੇ ਮੁੰਡੇ ਦਾ ਕਬੱਡੀ ਪਲੇਅਰ ਦਾ ਉਹ ਵੀ ਸੀਗਾ, ਧਿਆਨ 'ਚ ਨਹੀਂ ਹੈਗਾ। ਚਲੋ ਉਹ ਵੀ ਜੇ ਕੋਈ ਉਹ ਇੱਕ ਹੋਰ ਸਨਮਾਨ ਸੀਗਾ, ਚਲੋ ਆਪਾਂ ਬੋਲ ਦਿੰਦੇ ਆ, ਸੁਖਵੀਰ ਇੰਟਰਨੈਸ਼ਨਲ ਪਲੇਅਰ ਕਬੱਡੀ ਅ, ਜਿਹੜਾ ਹੈਗਾ ਪਲੇਅਰ ਸੁਖਵੀਰ ਸਰਾਵਾਂ, ਉਹ ਉਹਦੇ ਵੱਲੋਂ ਵੀ ਇੱਕ ਕਬੱਡੀ ਪਲੇਅਰ ਦਾ ਸਨਮਾਨ ਕੀਤਾ ਜਾਣਾ ਹੈਗਾ। ਉਹ ਸਾਡੇ ਕੋਲ ਇਸ ਟਾਈਮ ਪੋਸਟਰ ਨਹੀਂ ਅਵੇਲੇਬਲ ਹੈ ਸੀਗਾ। ਹੋਰ ਵੀ ਸਨਮਾਨ ਹੋਣਗੇ ਤਾਂ ਉਹ ਦੱਸ ਦਿਓ ਕੋਈ ਧਿਆਨ 'ਚ ਹੋਵੇ ਤਾਂ।
ਅ, ਕਈ ਵਾਰੀ ਨਾ ਪੋਸਟਰ ਵਾਇਰਲ ਹੋ ਜਾਂਦੇ ਆ, ਅਗਲਾ ਕਮੇਟੀ ਨਾਲ ਗੱਲ ਨਹੀਂ ਕਰਦਾ ਜੀ। ਜੇ ਕਮੇਟੀ ਕੋਲੇ ਪੋਸਟਰ ਆ ਜਾਣਗੇ ਤਾਂ ਆਪਾਂ ਕੋਈ ਗੱਲ ਨਹੀਂ, ਤੁਹਾਡੇ ਚੈਨਲ ਤੇ ਦੁਬਾਰਾ ਦੱਸ ਦਾਂਗੇ ਵੀ ਕਿਹਦੇ ਕਿਹਦੇ ਸਨਮਾਨ।
ਬਿਲਕੁਲ, ਜਿਹੜੇ ਜਿਹੜੇ ਰਹਿ ਗਏ ਹਨਾ। ਸੋ ਸਾਰਿਆਂ ਦਾ ਹਿੱਸਾ ਇਹਦੇ ਵਿੱਚ ਟੂਰਨਾਮੈਂਟ ਦੇ ਵਿੱਚ, ਔਰ ਫਸਟ ਤੇ ਸੈਕੰਡ ਨਾਮ ਜੇ ਕੋਈ ਦੇ ਦੇ ਰਹੇ ਆ ਉਹਨਾਂ ਦੇ ਦੱਸ ਦਿਓ ਜਰੂਰ।
ਹਾਂ, ਜਿਹੜੇ ਓਪਨ ਦੇ ਨਾਮ ਆ ਜੀ ਇਕਤਾਲੀ ਹਜ਼ਾਰ, ਉਹ ਗੋਗੀ ਮੋੜ ਵੱਲੋਂ ਤੇ ਭਿੰਦਰ ਜੱਸੜ ਵੱਲੋਂ ਦਿੱਤਾ ਜਾਂਦਾ ਜੀ, ਤੇ ਇਕੱਤੀ ਹਜ਼ਾਰ ਨਾਮ ਪ੍ਰਗਟ ਜੱਸੜ, ਮਾਨਵ ਜੱਸੜ ਤੇ ਸਤਵਿੰਦਰ ਜੱਸੜ ਵੱਲੋਂ ਦਿੱਤਾ ਜਾਂਦਾ ਜੀ। ਤੇ
ਇਕੱਤੀ ਹਜ਼ਾਰ ਇਹ ਕਿਹੜੀ ਟੀਮ ਦਾ ਇਹ ਹੈਗਾ?
ਓਪਨ ਦਾ ਜੀ ਇਕਤਾਲੀ ਹਜ਼ਾਰ, ਇਕੱਤੀ ਹਜ਼ਾਰ ਜੀ।
ਇਕਤਾਲੀ ਹਜ਼ਾਰ, ਇਕੱਤੀ ਹਜ਼ਾਰ।
ਹਾਂਜੀ।
ਉਸ ਤੋਂ ਬਾਅਦ ਛੋਟੇ ਵੇਟਾਂ ਦੇ?
ਛੋਟੇ ਵੇਟਾਂ ਦਾ ਜਿਹੜਾ ਤਰੇਹਠ ਕਿਲੋ ਦਾ ਪਹਿਲਾ ਵਜਣਾ ਇਕਿਆਸੀ ਸੌ ਜੀ, ਉਹ ਰਾਜੂ ਕਬੱਡੀ ਖਿਡਾਰੀ, ਬੱਬੂ ਸਰਾਂ, ਸਿਮਰਾ ਜੱਸੜ ਤੇ ਮਣੀ ਸੇਖੋਂ ਵੱਲੋਂ ਦਿੱਤਾ ਜਾਣਾ ਜੀ।
ਠੀਕ ਹੈ।
ਤੇ ਜਿਹੜਾ ਇਕਾਹਠ ਸੌ ਨਾਮ ਆ ਜੀ, ਇਹ ਨਵਜੋਤ ਕੈਨੇਡਾ ਵੱਲੋਂ ਦਿੱਤਾ ਜਾਣਾ ਜੀ।
ਠੀਕ ਹੈ। ਤੇ ਅਠਤਾਲੀ ਕਿਲੋ weight ਦੇ?
ਅਠਤਾਲੀ ਕਿਲੋ weight ਦੇ ਅ, ਚੰਦ ਸਿੰਘ ਸੰਧੂ ਬਾਜਾ ਕਬੱਡੀ ਖਿਡਾਰੀ, ਜੱਸਾ ਕਬੱਡੀ ਖਿਡਾਰੀ, ਇਹਨਾਂ ਵੱਲੋਂ ਪਹਿਲਾ ਦੂਜਾ ਇਨਾਮ ਤੇ ਜਿਹੜਾ ਬੈਸਟਾਂ ਨੂੰ ਆ ਉਹ ਇਹਨਾਂ ਵੱਲੋਂ ਪ੍ਰਬੰਧ ਕੀਤਾ ਗਿਆ ਸਾਰੇ।
ਠੀਕ ਹੈ ਜੀ। ਤੇ ਕਮੇਟੀ ਮੈਂਬਰਾਂ ਦੇ ਨਾਮ ਵੀ ਬੋਲ ਦਈਏ ਆਪਾਂ, ਜਿਹੜੇ ਸਾਰੇ ਪ੍ਰਬੰਧਕ ਹੈਗੇ ਟੂਰਨਾਮੈਂਟ ਦੇ, ਉਹ ਕਿਹੜੇ ਕਿਹੜੇ ਆ?
ਬਸ ਜਿਹੜੇ ਪੋਸਟਰ ਤੇ ਆਪਣੇ ਤਿੰਨ ਆ ਜੀ, ਗੁਰਪ੍ਰੀਤ ਜੱਸੜ, ਹਰਜਿੰਦਰ ਜੱਸੜ, ਇੱਕ ਮੇਰਾ ਆਪਦਾ ਨਾਮ ਆ ਜੀ। ਬਸ ਤਿੰਨ ਬੰਦੇ ਜਿਹੜੇ ਮੇਨ ਆ ਜੀ।
ਬਾਕੀ ਸਾਰੇ ਪਿੰਡ ਦੀ ਸਪੋਰਟ ਆ ਨਾ?
ਬਾਕੀ ਸਾਰੇ ਪਿੰਡ ਦੀ ਸਪੋਰਟ ਆ, ਸਾਰਿਆਂ ਨੇ ਸਹਿਯੋਗ ਆਪਾਂ ਨੂੰ ਦਿੱਤਾ, ਸਾਰਿਆਂ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਜੀ, ਜਿੰਨਾ ਵੀ ਹੋ ਸਕਦਾ ਅਗਲਾ ਓਨਾ ਸਹਿਯੋਗ ਦਿੰਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਿਲਕੁਲ। ਔਰ ਅ, ਜਿਹੜਾ ਪੋਸਟਰ ਸੀਗਾ, ਉਹ ਪੋਸਟਰ ਜਦੋਂ ਆ ਜਾਂਦਾ ਅਸੀਂ ਦੁਬਾਰਾ ਬੋਲ ਦਾਂਗੇ ਸਾਰੇ ਵੀ ਕਿਹਨੇ ਕਿੰਨਾ ਸਹਿਯੋਗ ਦਿੱਤਾ ਹੈਗਾ ਟੂਰਨਾਮੈਂਟ ਵਾਸਤੇ। ਸੋ ਮੇਰੇ ਇਨਸਾਨ ਜੇ ਕਿਸੇ ਦਾ ਨਾਂ ਰਹਿ ਗਿਆ ਹੋਵੇ ਤਾਂ ਗੁੱਸਾ ਨਾ ਕਰਿਓ, ਕਿਉਂਕਿ ਜਿੰਨਾ ਇੰਨਾ ਕੁ ਸਾਡੇ ਕੋਲ ਇਸ ਟਾਈਮ ਤੇ ਅਵੇਲੇਬਲ ਸੀਗਾ, ਔਰ ਜੇ ਅ, ਮਿਲ ਜਾਂਦਾ ਬਾਅਦ ਦੇ ਵਿੱਚ ਵੱਡਾ ਪੋਸਟਰ ਤਾਂ ਉਹ ਵੀ ਅਸੀਂ ਅਨਾਉਂਸ ਕਰ ਦਾਂਗੇ। ਤੋ ਸਾਰੇ ਕਬੱਡੀ ਖਿਡਾਰੀ ਜਿਹੜੇ ਪੁਰਾਣੇ ਹੈਗੇ ਉਹਨਾਂ ਸਾਰਿਆਂ ਨੇ ਇਹਦੇ ਵਿੱਚ ਸ਼ਮੂਲੀਅਤ ਕੀਤੀ ਹੈ। ਲੱਖਾ ਸਰਾਵਾਂ, ਸੁਖਵੀਰ ਸਰਾਵਾਂ ਤੇ ਆਪਣਾ ਅਮ, ਬਾਜੇ ਵਰਗੇ ਹੋ ਗਏ, ਠੀਕ ਹੈ, ਅਮਣੇ ਵਰਗੇ ਹੋ ਗਏ, ਸਾਰਿਆਂ ਨੇ ਇਹਦੇ ਵਿੱਚ ਆਪਦਾ ਸਹਿਯੋਗ ਦਿੱਤਾ ਹੈ ਤੇ ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ। ਸੋ ਮੇਲੇ ਬਾਰੇ ਵੀ ਥੋੜ੍ਹੀ ਜਾਣਕਾਰੀ ਪ੍ਰੋਫੈਸਰ ਸਾਹਿਬ ਦੇ ਦਿਓ ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਿੰਡ ਸਰਾਵਾਂ ਦੇ ਵਿੱਚ, ਜਿਵੇਂ ਇਸ ਇਲਾਕੇ ਦੇ ਪੰਜਾਬ ਦੇ ਲੋਕ ਜਾਣਦੇ ਹੀ ਹੈ ਕਿ ਪਿਛਲੇ ਬਹੁਤ ਸਾਲਾਂ ਤੋਂ ਰੋਸ਼ਨੀ ਦਾ ਮੇਲਾ ਪੰਜ, ਛੇ, ਸੱਤ ਅਗਸਤ ਨੂੰ ਮਨਾਇਆ ਜਾਂਦਾ ਹੈ, ਦੇਸੀ ਮਹੀਨਾ ਇੱਕੀ, ਬਾਈ, ਤੇਈ ਸਾਉਣ ਨੂੰ, ਤੇ ਦੂਰ ਦੁਰਾਡੇ ਤੋਂ ਸੰਗਤਾਂ ਇਸ ਮੇਲੇ ਦੇ ਵਿੱਚ ਅ, ਪਹੁੰਚਦੀਆਂ ਹਨ। ਤੇ ਬੜੀ ਖੁਸ਼ੀ ਦੀ ਗੱਲ ਇਹ ਹੈ, ਜਿਵੇਂ ਮਾਸਟਰ ਜੀ ਨੇ, ਜਸ਼ਨ ਨੇ ਗੱਲ ਕੀਤੀ ਹੈ ਕਿ ਇਸ ਮੇਲੇ ਤੇ ਪਿੰਡ ਦੇ ਨੌਜਵਾਨਾਂ ਵੱਲੋਂ ਪਿੰਡ ਦੇ ਸਾਰੇ ਸਹਿਯੋਗ ਦੇ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਟੂਰਨਾਮੈਂਟ ਦਾ ਆਯੋਜਨ ਕੀਤਾ ਜਾਂਦਾ ਹੈ। ਟੂਰਨਾਮੈਂਟ ਦੇ ਸੰਬੰਧ ਦੇ ਵਿੱਚ ਵਿਸਥਾਰਤ ਜਾਣਕਾਰੀ ਮਾਸਟਰ ਲਵਲੀ ਜੀ ਹੋਰਾਂ ਨੇ, ਜਸ਼ਨ ਨੇ ਤੁਹਾਡੇ ਨਾਲ ਸਾਂਝੀ ਕੀਤੀ ਹੈ। ਅਸੀਂ ਸਾਰੀਆਂ ਸੰਗਤਾਂ ਨੂੰ, ਸਾਰੇ ਖਿਡਾਰੀਆਂ ਨੂੰ, ਪੰਜਾਬ ਵਾਸੀਆਂ ਨੂੰ ਅ, ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਹੁੰਮ ਹੁਮਾ ਕੇ ਆ ਕੇ ਮੇਲੇ ਦਾ ਆਨੰਦ ਮਾਣੋ ਤੇ ਨਾਲ ਟੂਰਨਾਮੈਂਟ ਵੇਖੋ, ਖਿਡਾਰੀਆਂ ਦੇ ਜੌਹਰ ਵੇਖੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਲਵਲੀ ਮਾਸਟਰ ਤੇ ਪ੍ਰੋਫੈਸਰ ਬੂਟਾ ਸਿੰਘ ਨੇ ਮੇਲੇ ਬਾਰੇ ਤੇ ਟੂਰਨਾਮੈਂਟ ਬਾਰੇ ਦੱਸ ਹੀ ਦਿੱਤਾ, ਉਹੀ ਬੇਨਤੀ ਮੈਂ ਕਰਨਾ ਚਾਹੁੰਦਾ ਕਿ ਆਪਣਾ ਜਿਹੜਾ ਮੇਲਾ ਇਹ ਧੰਨ ਧੰਨ ਬਾਬਾ ਜੈਸੀ ਰਾਮ ਜੀ ਅਤੇ ਸਾਈਂ ਮਿਹਰ ਸ਼ਾਹ ਜੀ, ਇਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਮਨਾਇਆ ਜਾਂਦਾ ਹੈ ਤੇ ਐਤਕੀ ਵੀ ਮਨਾਇਆ ਜਾਣਾ ਹੈ। ਤੇ ਸਾਰੀਆਂ ਹੀ ਸੰਗਤਾਂ ਨੂੰ, ਪਲੇਅਰਾਂ ਨੂੰ ਟੂਰਨਾਮੈਂਟ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਸਾਰਿਆਂ ਨੇ, ਜਿੰਨੇ ਵੀ ਖਿਡਾਰੀ ਹੈ, ਨੌਜਵਾਨ ਹੈ, ਤੇ ਮੇਲੇ ਤੇ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਤਾਂ ਜੋ ਇਹ ਮੇਲਾ ਸ਼ਾਨਦਾਰ ਤਰੀਕੇ ਦੇ ਨਾਲ ਮਨਾਇਆ ਜਾ ਸਕੇ। ਤੇ ਲੰਗਰ ਦਾ ਵੀ ਪ੍ਰਬੰਧ ਵਧੀਆ ਕੀਤਾ ਗਿਆ ਹੈ ਤੇ ਉਹ ਵੀ ਆ ਕੇ ਛਕਣ ਦੀ ਕਿਰਪਾਲਤਾ ਕਰਨੀ। Thank you.
ਇੱਕ ਜਿਹੜੇ ਛੋਟੇ ਪਲੇਅਰ ਆਉਂਦੇ ਦੂਰ ਤੋਂ, ਕਈ ਕਈ ਵਾਰੀ ਹਰਿਆਣੇ ਤੋਂ ਜਾਂ ਹੋਰ ਕਿਤੋਂ ਟੀਮਾਂ ਪਿਛਲੀ ਵਾਰ ਵੀ ਆਈਆਂ ਸੀ ਹਨਾ, ਜੇ ਦੂਰ ਤੋਂ ਟੀਮਾਂ ਆ ਜਾਂਦੀਆਂ ਤਾਂ ਸਾਡੇ ਕੋਲ ਇਹਨਾਂ ਦਾ ਰਿਹਾਇਸ਼ ਦਾ ਵੀ ਇਹਨਾਂ ਨੇ ਕਮੇਟੀ ਵਾਲਿਆਂ ਨੇ ਸਾਰਿਆਂ ਨੇ ਰਲ ਮਿਲ ਕੇ ਪ੍ਰਬੰਧ ਕੀਤਾ, ਉਹਦੇ ਬਾਰੇ ਦੱਸ ਦਿਓ।
ਜਿਹੜੇ ਖਿਡਾਰੀ ਦੂਰੋਂ ਆਉਂਦੇ ਆ, ਪਹਿਲਾਂ ਤਾਂ ਉਹਨਾਂ ਨੂੰ ਇਹੀ ਬੇਨਤੀ ਆ ਵੀ ਜਿਹੜੇ ਆਪਦੇ ਪ੍ਰੂਫ ਆ ਉਹ ਨਾਲ ਲੈ ਕੇ ਆਇਓ। ਕਈ ਵਾਰੀ ਇੱਥੇ ਇਤਰਾਜ਼ ਲੱਗ ਜਾਂਦਾ, ਮੁੜ ਕੇ ਕਮੇਟੀ ਦੇ ਝੱਗੇ ਪਾੜਦੇ ਆ, ਬਾਈ ਸਾਡਾ ਆਹ ਪਿੰਡ ਆਹ ਪਿੰਡ ਆ, ਅਸੀਂ ਕਿਸੇ ਦਾ ਕੁਛ ਨਹੀਂ ਵੇਖਣਾ, ਕਿਸੇ ਨਾਲ ਕੋਈ ਪੱਖਪਾਤ ਨਹੀਂ। ਜੇਕਰ ਕੋਈ ਪਿੰਡ ਦਾ ਬੰਦਾ ਕੋਈ ਵੀ ਖੇਡਦਾ, ਸਾਰਿਆਂ ਨੂੰ ਇਹੀ ਬੇਨਤੀ ਆ ਵੀ ਜਿਹੜੇ ਆਪਦੇ ਪ੍ਰੂਫ ਨਾਲ ਲੈ ਕੇ ਆਇਓ। ਦੂਜੀ ਗੱਲ ਆ, ਜੇ ਕੋਈ ਦੂਰੋਂ ਟੀਮ ਆਉਂਦੀ ਆ, ਉਹਦੇ ਵਾਸਤੇ ਰਿਹਾਇਸ਼ ਦਾ, ਲੰਗਰ ਦਾ ਸਾਰਾ ਪ੍ਰਬੰਧ ਹੋਊਗਾ ਜੀ।
ਰਿਹਾਇਸ਼ ਦਾ ਸਾਰਾ ਪ੍ਰਬੰਧ ਹੋਊਗਾ। ਰੌਲਾ ਜਿਹੜਾ ਹੁੰਦਾ ਇਹੀ ਹੈ, ਪ੍ਰੂਫ ਦੀ ਗੱਲ ਹੁੰਦੀ ਹੈ, ਪ੍ਰੂਫ ਲੈ ਕੇ ਜ਼ਰੂਰ ਆਇਆ ਜੋ। ਤੇ ਆਨਲਾਈਨ ਵੀ ਚੈੱਕ ਹੋ ਜਾਂਦਾ, ਸਾਰਿਆਂ ਨੂੰ ਪਤਾ ਹੀ ਹੈ, ਮਿੰਟ ਲੱਗਦਾ ਹੁੰਦਾ ਫੋਨ ਤੇ ਖੋਲ ਕੇ ਆਧਾਰ ਕਾਰਡ ਦਾ ਪਤਾ ਲੱਗ ਜਾਂਦਾ ਵੀ ਕਿਹਦਾ ਹੈਗਾ ਕਿਹਦਾ ਨਹੀਂ। ਬਾਕੀ ਜੇ ਅ, ਰਲ ਮਿਲ ਕੇ ਕਿੰਨਾ ਚਿਰ ਖੇਡਣਾ ਹੋਣਾ, ਅਕਸਰ ਤਾਂ ਪਲੇਅਰ ਨਿਕਲਣਾ ਖਰਾ ਉਹੀ ਨਿਕਲਣਾ ਜਿਹੜਾ ਹੈਗਾ, ਜਿਹਦੇ 'ਚ ਦਮ ਹੈਗਾ ਉਹੀ ਸਾਹਮਣੇ ਆਊਗਾ। ਜੇ ਆਪਾਂ ਐਂ ਕਰ ਕੁਰ ਕੇ ਜੇ ਜਿੱਤ ਜਾਂਦੇ ਤਾਂ ਉਹਦਾ ਕੋਈ ਫਾਇਦਾ ਨਹੀਂ। ਸੋ ਸਾਰਿਆਂ ਨੂੰ ਬੇਨਤੀ ਹੈ, ਹਾਜ਼ਰੀ ਲਵਾਏ, ਮੇਲਾ ਵੀ ਦੇਖਿਓ, ਗੋਲ ਗੱਪੇ, ਜਲੇਬੀਆਂ, ਰਸਗੁੱਲੇ ਤੇ <laughs> ਗੰਨੇ ਦਾ ਜੂਸ ਤੇ ਹੋਰ ਬਹੁਤ ਕੁਝ। ਇੱਥੇ ਖਾੜਾ ਵੀ ਲੱਗਦਾ ਸੱਚ, ਉਹ ਆਪਣੇ ਉਹ ਉਹਦੇ ਬਾਰੇ ਵੀ ਥੋੜਾ ਜਿਹਾ ਦੱਸ ਦਿਓ। ਉਧਰਲੇ ਪਾਸੇ ਜਿਹੜਾ ਲੱਗਦਾ ਮੇਲਾ ਹੈ ਨਾ, ਉੱਥੇ ਖਾੜਾ ਵੀ ਲੱਗਦਾ, ਐਂਟਰਟੇਨਮੈਂਟ ਵੀ ਹੁੰਦਾ। ਸਾਈਂ ਬਾਬਾ ਮਿਹਰ ਸ਼ਾਹ ਦੀ ਲਾਸਟ ਦਿਨ ਉੱਥੇ ਵੀ ਪੂਰੇ ਪੂਰੇ ਜਿਹੜੇ ਹੈਗੇ ਆ, ਅ, ਰੌਣਕ ਮੇਲਾ ਲੱਗਦਾ, ਉਹ ਵੀ ਦੇਖਿਓ, ਮੇਲਾ ਵੇਖਿਓ। ਮੇਲੇ ਜਿਹੜੇ ਇਤਿਹਾਸਕ ਹੁੰਦੇ ਆ, ਬੱਚਿਆਂ ਦੇ ਵਾਸਤੇ ਝੂਲੇ ਵਗੈਰਾ ਉਹ ਵੀ ਹੁੰਦੇ ਆ ਇੱਥੇ। ਕਈ ਵਾਰੀ ਮਨ ਦੇ ਵਿੱਚ ਹੁੰਦਾ ਵੀ ਬੱਚਿਆਂ ਵਾਸਤੇ ਕੁਛ ਹੈ ਨਹੀਂਗਾ, ਤੇ ਇੱਧਰਲੇ ਪਾਸੇ ਮੰਡੀ ਵਿਹਲੀ, ਉੱਥੇ ਬਹੁਤ ਵਧੀਆ ਐਂਟਰਟੇਨਮੈਂਟ ਹੁੰਦਾ ਬੱਚਿਆਂ ਦਾ। ਸੋ ਸਾਰੇ ਜਣੇ ਹਾਜ਼ਰੀ ਲਵਾਇਓ ਬਾਬਾ ਸਾਈਂ ਮਿਹਰ ਸ਼ਾਹ ਜੀ। ਰੌਸ਼ਨੀ ਸਰਾਵਾਂ ਦੀ ਪਹਿਲਾਂ ਤਾਂ ਮੈਨੂੰ ਲੱਗਦਾ ਬੁੱਕ ਦੇ ਵਿੱਚ ਵੀ ਆਉਂਦੀ ਹੁੰਦੀ ਸੀ, ਹੁਣ ਸ਼ਾਇਦ ਹੈਗੀ ਕਿ ਨਹੀਂ ਹੈਗੀ। ਸੱਤਵੀਂ ਅੱਠਵੀਂ 'ਚ ਸ਼ਾਇਦ ਇਹ ਮੈਂ ਪੜ੍ਹੀ ਹੈ ਬੁੱਕ ਦੇ ਵਿੱਚ, ਸਰਾਵਾਂ ਦਾ ਮੇਲਾ ਮਸ਼ਹੂਰ ਸੀਗਾ। ਸੋ ਇਹਨੂੰ ਦੁਬਾਰਾ ਰੌਣਕਾਂ ਲੱਗ ਰਹੀਆਂ, ਦੁਬਾਰਾ ਫਿਰ ਇਹ ਉਦੋਂ ਵੱਧ ਪਪੂਲਰ ਹੋ ਰਿਹਾ, ਟੂਰਨਾਮੈਂਟ ਜੁੜ ਗਿਆ ਨਾਲ, ਤੇ ਸਾਰੇ ਜਣੇ ਹਾਜ਼ਰੀ ਲਵਾਇਓ। ਸਾਰਿਆਂ ਦਾ ਬਹੁਤ ਬਹੁਤ thank you.